ਆਸਾ ਮਹਲਾ ਪਹਿਲਾ। ਕਿਸ ਕੋ ਕਹੇ ਸੁਨਾਵੇ ਕਿਸ ਕੋ, ਕਿਸ ਸਮਝਾਵੇ ਸਮਝ ਰਹੇ। ਕਿਸੈ ਪੜਾਵੇ ਪੜ ਗੁਣ ਬੂਝੇ, ਸਤਿਗੁਰ ਸ਼ਬਦ ਸੰਤੋਖ ਰਹੇ। ਐਸਾ ਗੁਰਮਤਿ ਰਮਤ ਸਰੀਰਾ, ਹਰ ਭਜ ਮੇਰੇ ਮਨ ਗਹਿਰ ਗੰਭੀਰਾ। ਰਹਾਉ। ਅਨੰਤ ਤਰੰਗ ਭਗਤ ਹਰ ਰੰਗਾ, ਅਨੰਦ ਸੂਚੇ ਹਰ ਗੁਣ ਸੰਗਾ। ਮਿਥਿਆ ਜਨਮ ਸਾਕਤ ਸੰਸਾਰਾ, RAM ਭਗਤ ਜਨ ਰਹੈ ਨਿਰਾਰਾ। ਸੂਚੀ ਕਾਇਆ ਹਰ ਗੁਣ ਗਾਇਆ, ਆਤਮ ਚੀਨ ਰਹੈ ਲਿਵ ਲਾਇਆ। ਆਦਿ ਅਪਾਰ ਅਪਰੰਪਰ ਹੀਰਾ, ਲਾਲ ਰਤਾ ਮੇਰਾ ਮਨ ਤੇਰਾ। ਕਤਨੀ ਕਹੇ ਕਹੇ ਸੇ ਮੁਏ, ਸੋ ਪ੍ਰਭ ਦੂਰ ਨਾਹੀ ਪ੍ਰਭ ਤੂਹੇ। ਸਭ ਜਗ ਦੇਖਿਆ ਮਾਇਆ ਛਾਇਆ, ਨਾਨਕ ਗੁਰਮਤਿ ਨਾਮ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਤਾਰਵਾਂ ਸ਼ਬਦ ਹੈ। ਕੇਂਦਰੀ ਭਾਵ ਵਿੱਚ ਰਹਾਉ ਦੀ ਪੰਕਤੀ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਐਸਾ ਗੁਰਮਤਿ ਰਮਤ ਸਰੀਰਾ, ਹਰ ਭਜ ਮੇਰੇ ਮਨ ਗਹਿਰ ਗੰਭੀਰਾ। ਹੇ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਭਜਨ ਕਰ ਜੋ ਗਹਿਰ ਗੰਭੀਰ ਹੈ, ਜੋ ਬੜੀ ਅਡੋਲ ਹਸਤੀ ਹੈ, ਜੋ ਕਦੇ ਡਾਵਾਂ ਡੋਲ ਨਹੀਂ ਹੁੰਦਾ, ਗਹਿਰ ਗੰਭੀਰ ਹੈ, ਕਿਸੇ ਗੱਲ 'ਚ ਉਹ ਕਾਹਲਾ ਨਹੀਂ ਹੈ, ਹਰ ਕੰਮ ਬੜੇ ਠਰਮੇ ਦਾ, ਬੜੇ ਠਹਿਰਾਉ ਦਾ ਉਸਦਾ। ਐਸਾ ਗੁਰਮਤਿ ਰਮਤ ਸਰੀਰਾ, ਐਸਾ ਰਮਤ ਸਰੀਰਾ। ਅਸਲ ਵਿੱਚ ਐਸਾ ਤੇ ਰਮਤ ਸਰੀਰਾ ਦਾ ਆਪਸ ਵਿੱਚ ਸੰਯੋਗ ਹੈ। ਗੁਰਮਤਿ ਵਿੱਚ ਆਇਆ ਐਸਾ ਗੁਰਮਤਿ, ਇਸ ਤੋਂ ਮਤਲਬ ਕਿ ਗੁਰਮਤਿ ਉੱਤੇ ਤੁਰ ਕੇ, ਗੁਰੂ ਦੀ ਮੱਤ ਲੈ ਕੇ ਐਸੇ ਪਰਮਤਿ ਸਿਮਰਨ ਕਰ ਜਿਹੜਾ ਰਮਤ ਸਰੀਰਾ, ਜੋ ਸਰੀਰਾਂ ਵਿੱਚ ਰਮ ਰਿਹਾ ਹੈ। ਇਸ ਨੂੰ ਕਹਿੰਦੇ ਨੇ ਅਨਵੈ ਕਰਕੇ ਅਰਥ ਕਰਨੇ। ਕਾਵਿ ਤੋਲ ਪੂਰਾ ਕਰਨ ਵਾਸਤੇ ਕਈ ਦਫਾ ਪਿੱਛੇ ਦਾ ਲਫ਼ਜ਼ ਅੱਗੇ, ਅੱਗੇ ਦਾ ਪਿੱਛੇ ਕਰਕੇ ਕਾਵਿ ਤੋਲ ਪੂਰਾ ਕੀਤਾ ਜਾਂਦਾ ਹੈ, ਪਰ ਅਰਥ ਕਰਦੇ ਟਾਈਮ ਸਹੀ ਲਫ਼ਜ਼ ਨੂੰ ਸਹੀ ਟਿਕਾਣੇ ਤੇ ਲਿਆ ਕੇ ਉਸਦੇ ਅਰਥ ਕਰਨੇ ਪੈਂਦੇ। ਜਿਸ ਤਰ੍ਹਾਂ ਰਾਖੋ ਕੰਧ ਉਸਾਰੋ ਨੀਵਾਂ। ਹੁਣ ਕੰਧ ਰੱਖੀ ਨਹੀਂ ਜਾਂਦੀ, ਕੰਧ ਉਸਾਰੀ ਜਾਂਦੀ ਹੈ ਤੇ ਨੀਂਹ ਨੀਂਹ ਰੱਖੀ ਜਾਂਦੀ ਹੈ। ਪਰ ਇਹ ਲਿਖਿਆ ਇਸ ਤਰ੍ਹਾਂ ਹੈ, ਰਾਖੋ ਕੰਧ ਉਸਾਰੋ ਨੀਵਾਂ, ਪਰ ਜਦੋਂ ਅਸੀਂ ਅਰਥ ਕਰ ਰਹੇ ਨੇ ਇਸ ਨੂੰ ਅਨਵੈ ਕਰਕੇ, ਜਾਣੀ ਸਹੀ ਜਗ੍ਹਾ ਤੇ ਲਿਆ ਕੇ ਲਫ਼ਜ਼ਾਂ ਨੂੰ, ਕਿ ਜਾਣੀ ਕੰਧ ਨੂੰ ਉਸਾਰਨਾ ਹੈ ਤੇ ਨੀਂਹ ਨੂੰ ਰੱਖਣਾ ਹੈ, ਇਸ ਤਰ੍ਹਾਂ ਕਰਕੇ ਅਸੀਂ ਅਰਥ ਕਰ ਰਹੇ ਨੇ। ਇਸ ਤਰ੍ਹਾਂ ਇੱਥੇ ਵੀ ਐਸਾ ਗੁਰਮਤਿ ਰਮਤ ਸਰੀਰਾ, ਐਸਾ ਰਮਤ ਸਰੀਰਾ, ਐਸਾ ਪ੍ਰਭੂ ਜੋ ਸਰੀਰ ਵਿੱਚ ਰਮਦਾ ਹੈ, ਸਾਰੇ ਸਰੀਰ ਵਿੱਚ ਮੌਜੂਦ ਹੈ। ਗੁਰਮਤਿ, ਗੁਰੂ ਦੀ ਮੱਤ ਨਾਲ ਉਸ ਗੈਰ ਗੰਭੀਰ ਪਰਮਾਤਮਾ ਦਾ ਭਜਨ ਕਰਿਆ ਕਰ। ਇਹ ਰਹਾਉ ਦੀ ਪੰਕਤੀ ਜਿਹੜੀ ਹੈ ਸਾਨੂੰ ਇਹ ਮੁੱਖ ਭਾਵ ਸਮਝਾਉਂਦੀ ਹੈ। ਤੇ ਜਿਹੜੇ ਐਸਾ ਕਰਦੇ ਨੇ, ਗੁਰਮਤਿ ਅਨੁਸਾਰ ਹਰ ਸਰੀਰ ਵਿੱਚ ਰਮ ਰਹੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਜੋ ਬਹੁਤ ਗੈਰ ਗੰਭੀਰ, ਅਵਸਥਾ ਦਾ ਮਾਲਕ ਹੈ। ਉਹਨਾਂ ਉਹ ਫਿਰ ਇਹ ਨਹੀਂ ਸੋਚਦੇ, ਉਹਨਾਂ ਕੋਲ ਜਿਹੜਾ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਜੋ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਸੰਸਾਰ ਤੇ ਉਸ ਦੀ ਵਡਿਆਈਆਂ ਨਹੀਂ ਕਰਦੇ ਫਿਰਦੇ, ਆਪਣੇ ਆਪ ਨੂੰ ਵਡਿਆਉਂਦੇ ਨਹੀਂ ਫਿਰਦੇ। ਕਿਸ ਕੋ ਕਹੇ ਸੁਨਾਵੇਂ ਕਿਸ ਕੋ, ਕਿਸ ਸਮਝਾਵੇਂ ਸਮਝ ਰਹੇ। ਉਹਨਾਂ ਦੇ ਦਿਲ ਵਿੱਚ ਅਸਲ ਇਹ ਹੋ ਜਾਂਦਾ ਹੈ ਕਿ ਹਰ ਸਰੀਰ ਵਿੱਚ ਬੈਠਾ ਤਾਂ ਪਰਮਾਤਮਾ ਆਪ ਹੀ ਹੈ। ਇੱਕ ਥਾਂ ਤੇ ਆਪ ਹੀ ਉਹ ਅਗਿਆਨਤਾ ਦਾ ਰੂਪ ਉਸਦੇ ਧਾਰਿਆ ਹੈ ਉਸ ਸਰੀਰ ਵਿੱਚ, ਤੇ ਉੱਥੇ ਉਹ ਉਹ ਰੋਲ ਅਦਾ ਕਰ ਰਿਹਾ। ਦੂਜੇ ਪਾਸੇ ਇਹ ਗਿਆਨਵਾਨ ਬਣ ਕੇ ਸਰੀਰ ਵਿੱਚ ਬੈਠਾ ਹੋਇਆ ਗਿਆਨ ਵੰਡ ਰਿਹਾ, ਇੱਕ ਪਾਸੇ ਅਗਿਆਨੀ ਬਣ ਕੇ ਸੁਣ ਰਿਹਾ। ਸਹੀ ਮਾਇਨੇ 'ਚ ਕੋਈ ਕਿਸੇ ਨੂੰ ਸਮਝਾਉਣ ਕਹਿਣ ਦੀ ਇਹ ਜ਼ਰੂਰਤ ਮਹਿਸੂਸ ਨਹੀਂ ਕਰਦੇ, ਸੋਚਦੇ ਕਿ ਨਹੀਂ, ਪ੍ਰਭੂ ਚਾਹੇ ਤੋ ਬਿਲਕੁਲ ਖਲ ਮੂਰਖ ਤੇ ਪੰਡਿਤ ਕਰਬੋ, ਉਹ ਚਾਹੇ ਤੇ ਕਰ ਸਕਦਾ ਹੈ। ਇਸ ਵਾਸਤੇ ਉਹਨਾਂ ਨੂੰ ਕੋਈ ਇਹ ਨਹੀਂ ਹੁੰਦਾ ਕਿ ਮੇਰੇ ਮੈਂ ਹੀ ਬੜਾ ਭਾਰੀ ਗਿਆਨੀ ਹਾਂ ਤੇ ਬਾਕੀ ਕੋਈ ਕੁਝ ਨਹੀਂ ਜਾਣਦਾ। ਉਹ ਕਹਿੰਦੇ ਨੇ ਸਭ ਪ੍ਰਭੂ ਜਾਣਦਾ ਹੈ। ਉਹ ਐਵੇਂ ਵੱਖ-ਵੱਖ ਰੋਲ ਕਰੀ ਜਾ ਰਿਹਾ ਸਭ, ਉਹ ਨਾ ਕੋਈ ਮੂਰਖ ਨਾ ਕੋਈ ਸਿਆਣਾ, ਵਰਤਾ ਸਭ ਕੋਈ ਤੇਰਾ ਭਾਣਾ। ਇਹ ਖੇਡ ਸਮਝਣ ਦੇ ਕਾਰਨ ਉਹ ਬਹੁਤ ਆਪਣਾ ਆਪ ਵਡਿਆਉਣ ਦੀ ਕੋਸ਼ਿਸ਼ ਨਹੀਂ ਕਰਦੇ, ਬਹੁਤ ਕੋਸ਼ਿਸ਼ ਨਹੀਂ ਕਰਦੇ ਵੀ ਲੋਕਾਂ ਨੂੰ ਅਗਿਆਨੀ ਸਮਝ ਕੇ ਆਪਣੇ ਆਪ ਨੂੰ ਗਿਆਨਵਾਨ ਸਮਝ ਕੇ ਹਰ ਵੇਲੇ ਆਪਣੀਆਂ ਸਿਫਤਾਂ ਕਰਦੇ ਫਿਰ। ਕਿਸ ਕੋ ਕਹੇ ਸੁਨਾਵੇਂ ਕਿਸ ਕੋ, ਕਿਸ ਸਮਝਾਵੇਂ ਸਮਝ ਰਹੇ, ਕਿਸਾ ਪੜਾਵੇਂ ਪੜ ਗੁਣ ਬੂਝੇ, ਸਤਿਗੁਰ ਸ਼ਬਦ ਸੰਤੋਖ ਰਹੇ। ਉਹ ਸਤਿਗੁਰੂ ਦੇ ਸ਼ਬਦ ਨਾਲ ਆਪ ਉੱਚੇ ਸੁੱਚੇ ਸੰਤੋਖੀ ਜੀਵਨ ਵਾਲੇ ਬਣ ਜਾਂਦੇ ਨੇ। ਗੈਰ ਗੰਭੀਰ ਪ੍ਰਭੂ ਦਾ ਸਿਮਰਨ ਕਰਕੇ ਆਪ ਵੀ ਗੈਰ ਗੰਭੀਰ ਹੋ ਜਾਂਦੇ ਨੇ। ਤੇ ਉਹ ਉਹਨਾਂ ਦੀ ਬਹੁਤੀ ਕੋਈ ਇਹ ਲਾਲਸਾ ਨਹੀਂ ਹੁੰਦੀ ਬਈ ਸਾਡੇ ਅਸੀਂ ਕਿਸੇ ਨੂੰ ਆਪਣੇ ਗਿਆਨ ਦਾ ਪਸਾਰਾ ਦੱਸੀਏ ਦੱਸੀਏ ਵੀ ਮੈਂ ਇਤਨਾ ਗਿਆਨਵਾਨ ਹਾਂ, ਮੈਂ ਇੰਨਾ ਕੁਝ ਜਾਣਦਾ, ਕਿਉਂਕਿ ਉਹ ਇਸ ਗੱਲ ਦਾ ਉਹਨਾਂ ਨੂੰ ਮਾਣ ਨਹੀਂ ਰਹਿੰਦਾ ਆਪਣੇ ਅੰਦਰ। ਉਹ ਆਪਣੇ ਅੰਦਰੋਂ ਸਹਿਜ ਵਿੱਚ ਆ ਜਾਂਦੇ ਨੇ, ਗੈਰ ਗੰਭੀਰ ਅਵਸਥਾ ਵਿੱਚ ਆ ਜਾਂਦੇ ਨੇ, ਕਿਉਂਕਿ ਗੈਰ ਗੰਭੀਰ ਪਰਮਾਤਮਾ ਨੂੰ ਉਹ ਸਿਮਰਦੇ ਨੇ। ਹਰ ਭਜ ਮੇਰੇ ਮਨ ਗੈਰ ਗੰਭੀਰਾ, ਉਸ ਗੈਰ ਗੰਭੀਰਾ ਨੂੰ ਸਿਮਰਦੇ ਨੇ ਜਿਹੜੇ। ਅਨੰਤ ਤਰੰਗ ਭਗਤ ਹਰ ਰੰਗਾ, ਉਹਨਾਂ ਦੇ ਅੰਦਰ ਹਰ ਵੇਲੇ ਬੰਦਗੀ ਦੀ ਕਈ ਕਿਸਮ ਦੀਆਂ ਲਹਿਰਾਂ ਚੱਲਦੀ ਰਹਿੰਦੀਆਂ ਨੇ। ਕਦੇ ਕਿਸੇ ਲਹਿਰ ਵਿੱਚ ਆਏ ਹੋਏ ਬੰਦਗੀ ਵਾਲੇ ਪਾਸੇ ਸੁਰਤੀ ਜੁੜਦੀ ਹੈ, ਕਦੇ ਕਦੇ ਕੋਈ ਪਰਮਾਤਮਾ ਦਾ ਕਰਿਸ਼ਮਾ ਦੇਖ ਕੇ, ਉਸ ਦੀ ਅਚਰਜਤਾ ਦੇਖ ਕੇ ਤੇ ਉਹਨਾਂ ਦੇ ਮਨ ਦੀ ਹੁਲਾਰਾ ਆ ਜਾਂਦਾ ਸਿਮਰਨ ਦਾ। ਤੋ ਇੱਥੇ ਭਗਤ ਦੇ ਤੱਤੇ ਨੂੰ ਸਿਆਰੀਏ, ਭਗਤ ਮੈਨੇ ਬੰਦਗੀ, ਅਨੰਤ ਤਰੰਗ ਭਗਤ ਹਰ ਰੰਗਾ, ਮੇਰਾ ਮਨ ਤਨ ਸ਼ਬਦ ਵਿਗਾਸਿਆ ਜਪ ਅਨੰਤ ਤਰੰਗਾ। ਉਹ ਅਨੇਕਾਂ ਤਰੰਗਾਂ ਦੇ ਰੂਪ ਵਿੱਚ ਉਹ ਪਰਮਾਤਮਾ ਜਿਹੜਾ ਵਿਆਪਕ ਹੈ, ਉਸ ਦੇ ਸਿਮਰਨ ਦੀਆਂ ਵੀ ਤਰੰਗਾਂ ਬੰਦੇ 'ਚ ਉੱਠਦੀਆਂ ਨੇ, ਲਹਿਰਾਂ ਉੱਠਦੀਆਂ ਨੇ। ਅਨੰਤ ਤਰੰਗ ਭਗਤ ਹਰ ਰੰਗਾ, ਹਰੀ ਦੇ ਰੰਗ ਵਿੱਚ ਰੰਗੇ ਹੋਏ ਕਈ ਤਰੀਕੇ ਨਾਲ ਉਹਨਾਂ ਦੇ ਅੰਦਰ ਪ੍ਰਭੂ ਦੇ ਗੁਣਗਾਨ ਕਰਨ ਦੇ ਲਈ ਪ੍ਰੇਰਨਾ ਉੱਠਦੀ ਹੈ। ਅਨਦਿਨ ਸੂਚੇ ਹਰ ਗੁਣ ਸੰਗਾ, ਉਹ ਦਿਨ ਤੇ ਰਾਤ ਹਰ ਰੋਜ਼ ਉੱਚੇ ਸੁੱਚੇ ਜੀਵਨ ਦੇ ਧਾਰਨੀ ਬਣੇ ਰਹਿੰਦੇ ਨੇ। ਹਰ ਗੁਣ ਸੰਗਾ, ਕਿਉਂਕਿ ਹਰੀ ਦੇ ਗੁਣਾਂ ਨੂੰ ਆਪਣਾ ਅੰਗ ਸੰਗ ਬਣਾ ਲੈਂਦੇ ਨੇ, ਹਰੀ ਦੇ ਗੁਣਾਂ ਨੂੰ ਆਪਣੇ ਅੰਦਰ ਧਾਰ ਲੈਂਦੇ ਨੇ, ਪ੍ਰਭੂ ਦੇ ਗੁਣ ਉਹਨਾਂ ਦੇ ਅੰਗ ਸੰਗ ਹੋ ਜਾਂਦੇ ਨੇ। ਇਸ ਕਾਰਨ ਉਹਨਾਂ ਦਾ ਜੀਵਨ ਆਚਰਨ ਸੁੱਚਾ ਰਹਿੰਦਾ ਹੈ। ਉਹ ਮੈਲੇ ਮੈਲੇ ਕੰਮ, ਵਿਕਾਰੀ ਕਰਮ ਨਹੀਂ ਕਰਦੇ। ਮਿਥਿਆ ਜਨਮ ਸਾਕਤ ਸੰਸਾਰਾ। ਦੂਜੇ ਪਾਸੇ ਜਿਹੜਾ ਬੰਦਾ ਇਹ ਰਹਾਉ ਵਾਲੀ ਪੰਕਤੀ ਦਾ ਉਪਦੇਸ਼ ਦ੍ਰਿੜ ਨਹੀਂ ਕਰਦਾ ਕਿ ਜਿਹੜਾ ਪਰਮਾਤਮਾ ਸਾਰੇ ਸਰੀਰ ਵਿੱਚ ਰਮ ਰਿਹਾ ਹੈ, ਗੁਰਮਤਿ ਅਨੁਸਾਰ ਉਸ ਦਾ ਸਿਮਰਨ ਉਸ ਗੈਰ ਗੰਭੀਰ ਪ੍ਰਭੂ ਦਾ ਨਹੀਂ ਕਰਦਾ, ਐਸਾ ਬੰਦਿਆ ਮਿਥਿਆ ਜਨਮ, ਉਹਦਾ ਜਨਮ ਬੇਅਰਥ ਹੈ। ਸਾਕਤ, ਸਾਕਤ ਮੈਨੇ ਨਾਸਤਿਕ, ਉਹ ਬੰਦਾ ਨਾਸਤਿਕ ਰਹਿ ਜਾਂਦਾ, ਉਹਦਾ ਪਰਮਾਤਮਾ ਵਿਸ਼ਵਾਸ ਨਹੀਂ ਬਣਦਾ। ਮਿਥਿਆ ਜਨਮ ਸਾਕਤ ਸੰਸਾਰਾ, ਉਹ ਸੰਸਾਰ ਸਾਰਾ ਨਾਸਤਿਕਾਂ ਦਾ, ਜਿਹੜੇ ਕਹਿੰਦੇ ਨਹੀਂ ਪਰਮਾਤਮਾ ਹੈ ਹੀ ਨਹੀਂ ਹੈ, ਪਰਮਾਤਮਾ ਦੀ ਹੋਂਦ ਦੀ ਵਿਸ਼ਵਾਸ ਨਹੀਂ ਕਰਦੇ। ਰਾਮ ਭਗਤ ਜਨ ਰਹੈ ਨਿਰਾਰਾ, ਲੇਕਿਨ ਜਿਹੜਾ ਰਾਮ ਦੀ ਬੰਦਗੀ ਕਰਨ ਵਾਲਾ ਇਨਸਾਨ ਹੈ, ਉਹ ਸੇਵਕ ਜਨ ਸੇਵਕ ਰਹੈ ਨਿਰਾਰਾ, ਐਸੇ ਐਸੀ ਅਵਸਥਾ ਕੋਲੋਂ ਨਿਆਰੇ ਰਹਿੰਦੇ ਨੇ। ਉਹ ਇਸ ਕਿਸਮ ਦੀ ਅਗਿਆਨਤਾ ਵਾਲੀ ਅਵਸਥਾ ਨਹੀਂ ਆਪਣੀ ਬਣਾਉਂਦੇ, ਮੋਹ ਮਾਇਆ ਵਿੱਚ ਖਚਤ ਨਹੀਂ ਹੁੰਦੇ, ਪ੍ਰਭੂ ਦੀ ਅਣਹੋਂਦ ਵਾਲੀ ਜਿਹੜੀ ਸੋਚ ਹੈ ਇਹ ਉਹਨਾਂ ਵਿੱਚ ਨਹੀਂ ਪਨਪਦੀ। ਇਸ ਪਾਸੋਂ ਨਿਆਰੇ ਹੋ ਕੇ ਪਰਮਾਤਮਾ ਦਾ ਵਿਸ਼ਵਾਸ ਬਣਾ ਕੇ, ਪ੍ਰਤੀਤ ਬਣਾ ਕੇ, ਭਰੋਸਾ ਰੱਖ ਕੇ ਉਸ ਦਾ ਸਿਮਰਨ ਕਰਦੇ ਰਹਿੰਦੇ ਨੇ। ਇਸ ਵਾਸਤੇ ਉਹ ਪਾਕ ਜੀਵਨ ਦੇ ਮਾਲਕ ਹੋ ਜਾਂਦੇ ਨੇ। ਹੁਣ ਮਿੱਥਿਆ ਜਨਮ ਸਾਕਤ ਸੰਸਾਰਾ, ਐਸਾ ਜਿਹੜਾ ਸੰਸਾਰ ਜਿਹੜਾ ਸਾਕਤ ਹੈ, ਪ੍ਰਭੂ ਵਿਸ਼ਵਾਸ ਨਹੀਂ ਕਰਦਾ ਪ੍ਰਭੂ ਦੀ ਹਸਤੀ ਵਿੱਚ, ਉਹ ਭਾਵੇਂ ਜਿਤਨੀ ਮਰਜ਼ੀ ਕਥਨੀ ਬਦਨੀ ਕਰਦਾ ਹੋਵੇ, ਜਿਤਨਾ ਮਰਜ਼ੀ ਗਿਆਨ ਗੋਚਰ ਫੈਲਾਉਂਦਾ ਹੋਵੇ, ਉਹ ਕਿਸੇ ਕੰਮ ਨਹੀਂ। ਸੂਚੀ ਕਾਇਆ ਹਰ ਗੁਣ ਗਾਇਆ। ਦੂਜੇ ਪਾਸੇ ਉਹ ਕਾਇਆ, ਉਹ ਸਰੀਰ ਸਵੱਛ ਰਹਿੰਦਾ ਹੈ, ਪਵਿੱਤਰ ਰਹਿੰਦਾ, ਵਿਕਾਰਾਂ ਤੋਂ ਮੁਕਤ ਰਹਿੰਦਾ, ਹਰ ਗੁਣ ਗਾਇਆ, ਜੋ ਪ੍ਰਭੂ ਦੇ ਗੁਣ ਗਾਉਂਦੇ ਨੇ, ਉਸ ਦੀ ਹਸਤੀ ਵਿੱਚ ਵਿਸ਼ਵਾਸ ਬਣਾ ਕੇ ਰੱਬੀ ਗੁਣਾਂ ਦਾ ਚਿੰਤਨ ਕਰਦੇ ਰਹਿੰਦੇ ਨੇ, ਉਹਨਾਂ ਦੀ ਕਾਇਆ ਸੂਚੀ ਭਾਵ। ਕਈ ਲੋਕ ਕਹਿੰਦੇ ਨੇ ਜੀ ਧਰਮ ਤੇ ਮਨ ਦਾ ਵਿਸ਼ਾ ਜੀ, ਇਹਦਾ ਸਿਰ ਨਾਲ ਕੁਛ ਬੰਦ ਨਹੀਂ। ਬਿਲਕੁਲ ਗਲਤ ਗੱਲ ਹੈ। ਧਰਮ ਬਿਲਕੁਲ ਮਨ ਤੋਂ ਸ਼ੁਰੂ ਹੁੰਦਾ ਹੈ, ਮਨ ਦਾ ਵਿਸ਼ਾ ਹੈ, ਮਨ ਧਰਮੀ ਬਣਦਾ ਹੈ ਤੇ ਫਿਰ ਸੁਰਤੀ ਧਰਮੀ ਬਣਦੀ ਹੈ। ਸੁਰਤ ਸ਼ਬਦ ਜਦੋਂ ਹਿਰਦੇ ਦਾ ਮੇਲ ਹੁੰਦਾ ਹੈ ਤੇ ਫਿਰ ਕਾਇਆ ਵੀ ਉਸ ਰੋਸ਼ਨੀ ਵਿੱਚ, ਧਰਮ ਦੀ ਰੋਸ਼ਨੀ ਵਿੱਚ ਹੀ ਕਰਮ ਕਰਦੀ ਹੈ। ਸਰੀਰ ਫਿਰ ਕੋਈ ਮਾੜੇ ਕਰਮ ਹੀ ਨਹੀਂ ਕਰਦਾ। ਜਦੋਂ ਸਰੀਰ ਮਾੜੇ ਕਰਮ ਨਹੀਂ ਕਰਦਾ, ਧਰਮ ਦੇ ਕੰਮ ਕਰਦਾ ਹੈ, ਤਾਂ ਸਰੀਰ ਵੀ ਧਰਮ ਦੀ ਕਮਾਈ ਕਰਦਾ ਹੈ ਤੇ ਮਨ ਵੀ ਧਰਮ ਦੀ ਕਮਾਈ ਕਰਦਾ ਹੈ। ਐਸਾ ਨਹੀਂ ਹੁੰਦਾ ਕਿ ਮਨ ਧਰਮੀ ਹੋਵੇ ਤੇ ਸਰੀਰ ਵਿਕਾਰੀ ਹੋਵੇ, ਐਸਾ ਕਦੇ ਨਹੀਂ ਹੋ ਸਕਦਾ। ਜਦੋਂ ਮਨ ਧਰਮੀ ਬਣ ਗਿਆ ਤੇ ਸਰੀਰ ਆਪਣੇ ਆਪ ਧਰਮੀ ਬਣ ਜਾਂਦਾ ਹੈ। ਤੇ ਐਸਾ ਨਹੀਂ ਕਦੇ ਹੋ ਸਕਦਾ ਕਿ ਅਸੀਂ ਸਰੀਰਕ ਤੌਰ ਤੇ ਆਖੀਏ ਵੀ ਸਰੀਰਕ ਤੌਰ ਤੇ ਅਸੀਂ ਬੈਠੇ ਸਿਮਰਨ ਕਰੀ ਜਾਈਏ ਤੇ ਸਾਡਾ ਮਨ ਵੀ ਧਰਮੀ ਹੋ ਜਾਏਗਾ। ਨਹੀਂ। ਸਰੀਰਕ ਤੌਰ ਤੇ ਡਰਾਮੇ ਕਰਨ ਵਾਲੇ ਬੰਦੇ, ਜਿਹੜੇ ਕੇਵਲ ਕਥਨੀ ਬਦਨੀ ਸਿਰਫ ਕਥਾ ਵਾਰਤਾ ਕਰਨ ਵਾਲੇ, ਆਪਣਾ ਆਪ ਵਡਿਆਉਣ ਵਾਲੇ, ਉਹਨਾਂ ਦਾ ਉਹ ਸਰੀਰਕ ਤੌਰ ਤੇ ਦੱਸਣ ਦੇ ਬਾਵਜੂਦ ਵੀ ਸਰੀਰ ਮੈਲਾ ਹੀ ਰਹਿੰਦਾ ਹੈ, ਮਨ ਵੀ ਮੈਲਾ ਹੀ ਰਹਿੰਦਾ ਹੈ। ਮਨ ਧਰਮੀ ਬਣ ਗਿਆ, ਮਨ ਸਿਮਰਨ ਕਰਨ ਲੱਗ ਪਿਆ ਤੇ ਕਾਇਆ ਪਵਿੱਤਰ ਹੋ ਜਾਂਦੀ ਹੈ। ਸੂਚੀ ਕਾਇਆ ਹਰ ਗੁਣ ਗਾਇਆ, ਆਤਮ ਚੀਨ ਰਹੈ ਲਿਵ ਲਾਇਆ। ਉਹ ਬੰਦੇ ਆਤਮਾ ਨੂੰ ਚੇਤਦੇ ਨੇ, ਸਰੀਰ ਨੂੰ ਆਪਣਾ ਆਪਾ ਨਹੀਂ ਸਮਝਦੇ, ਸਰੀਰ ਤੇ ਇੱਕ ਰਹਿਣ ਦੀ ਘਰ ਸਮਝਦੇ ਨੇ, ਔਰ ਆਤਮਿਕ ਜਿਹੜਾ ਅੰਦਰਲਾ ਸਾਡੀ ਸ਼ਕਤੀ ਰੂਪ ਆਤਮਾ ਹੈ ਉਸ ਨੂੰ ਆਪਣਾ ਆਪਾ ਸਮਝ, ਆਤਮ ਚੀਨ ਉਸ ਨੂੰ ਚੀਨਦੇ ਨੇ, ਰਹੈ ਲਿਵ ਲਾਇਆ, ਫਿਰ ਉਹਦੇ ਵਿੱਚ ਲਿਵ ਲਾ ਕੇ ਰੱਖਦੇ ਨੇ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ ਵਾਲੀ ਅਵਸਥਾ ਦਾ ਆਨੰਦ ਮਾਣਦੇ ਨੇ। ਆਦਿ ਅਪਾਰ ਅਪਰੰਪਰ ਹੀਰਾ, ਉਹ ਸਮਝਦੇ ਨੇ ਕਿ ਪਰਮਾਤਮਾ ਜਿਹੜਾ ਹੈ ਉਹ ਸਾਰੀ ਸ੍ਰਿਸ਼ਟੀ ਦਾ ਆਦਿ ਹੈ, ਅਪਾਰ ਹੈ, ਉਸ ਦਾ ਕੋਈ ਪਰਲਾ ਬੰਨਾ ਨਹੀਂ ਹੈ, ਅਪਰੰਪਰ ਪਰੇ ਤੋਂ ਪਰੇ ਬੇਅੰਤ ਹਸਤੀ ਹੈ ਔਰ ਹੀਰੇ ਵਰਗਾ ਉਹਦਾ ਜਿਹੜਾ ਨਾਮ ਹੈ, ਹੀਰੇ ਵਰਗਾ ਕੀਮਤੀ ਹੈ। ਲਾ ਲਾਲ ਰਤਾ ਮੇਰਾ ਮਨ ਤੇਰਾ, ਇਸ ਨਾਮ ਦੇ ਰੰਗ ਵਿੱਚ ਉਸ ਐਸੇ ਗੁਰਮੁਖਾਂ ਦਾ ਮਨ ਰੰਗਿਆ ਜਾਂਦਾ ਹੈ। ਲਾਲ ਰਤਾ ਮੇਰਾ ਮਨ ਤੇਰਾ, ਫਿਰ ਇਹ ਮਨ ਧੀਰਜਵਾਨ ਹੋ ਜਾਂਦਾ ਹੈ, ਗਹਿਰ ਗੰਭੀਰ ਹੋ ਜਾਂਦਾ। ਜਿਹਦਾ ਜ਼ਿਕਰ ਆਇਆ ਨਾ ਰਹਾਉ ਦੀ ਪੰਕਤੀ, ਹਰ ਭਜ ਮੇਰੇ ਮਨ ਗਹਿਰ ਗੰਭੀਰਾ, ਉਸ ਗਹਿਰ ਗੰਭੀਰਾ ਦੇ ਭਜਨ ਦੇ ਕਾਰਨ, ਉਹਦੇ ਵਿੱਚ ਰੰਗੇ ਰਤੇ ਰਹਿਣ ਦੇ ਕਾਰਨ ਮਨ ਧੀਰਾ, ਮਨ ਠਹਿਰਾਅ ਵਿੱਚ ਆਉਂਦਾ, ਟਿਕਾਊ ਵਿੱਚ ਆਉਂਦਾ, ਸਹਿਜ ਵਿੱਚ ਆ ਜਾਂਦਾ, ਮਨ ਦੀ ਭਟਕਣਾ ਮੁੱਕ ਜਾਂਦੀ ਹੈ। ਕਤਨੀ ਕਹੇ ਕਹੇ ਸੇ ਮੂਏ, ਉੱਪਰ ਜ਼ਿਕਰ ਆਇਆ ਮਿੱਥਿਆ ਜਨਮ ਸਾਕਤ ਸੰਸਾਰਾ। ਉਹ ਸਾਕਤ ਸੰਸਾਰ ਜਿਹੜਾ ਹੈ, ਜਿਨ੍ਹਾਂ ਦੇ ਪਰਮਾਤਮਾ ਦੇ ਵਿਸ਼ਵਾਸ ਹੀ ਨਹੀਂ, ਪਰ ਉਹ ਧਾਰਮਿਕ ਕਥਾ ਵਾਰਤਾ ਕਰਨ ਵਿੱਚ ਬੜੇ ਰੁੱਝੇ ਰਹਿੰਦੇ ਨੇ, ਆਪਣੇ ਪਾਸੋਂ ਦੱਸਣ ਦਾ ਯਤਨ ਕਰਦੇ ਨੇ ਕਿ ਵੀ ਅਸੀਂ ਵੀ ਬੜੇ ਧਾਰਮਿਕ ਹਾਂ। ਤੋ ਐਸੇ ਰਵਨੀ ਰਹੈ ਬੰਧਨ ਨਹੀਂ ਟੂਟੇ, ਵਿੱਚ ਹਉਮੈ ਭਰਮ ਨਾ ਜਾਈ। ਇਹ ਕੱਲ੍ਹ ਦੇ ਸ਼ਬਦ ਦੀ ਪੰਕਤੀ ਆਈ ਸੀ ਕਿ ਰਵਨੀ ਰਵੈ ਬੰਧਨ ਨਹੀਂ ਟੂਟੇ। ਉਹ ਰਵੋ ਰਵੀ ਐਵੇਂ ਜ਼ਬਾਨੀ ਜ਼ਬਾਨੀ ਗੱਲਾਂ ਮਾਰਦੇ ਰਹਿੰਦੇ ਨੇ ਧਾਰਮਿਕ, ਪਰ ਬੰਧਨ ਨਹੀਂ ਟੂਟੇ, ਬੰਧਨ ਵਿੱਚ ਫਸੇ ਰਹਿੰਦੇ ਨੇ, ਵਿੱਚ ਹਉਮੈ ਭਰਮ ਨਾ ਜਾਈ, ਹਉਮੈ ਵਿੱਚ ਵੀ ਉਹਨਾਂ ਤੋਂ ਭਰਮ ਨਹੀਂ ਜਾਂਦਾ। ਉਹੀ ਗੱਲ ਅੱਜ ਫਿਰ ਇਸ ਸ਼ਬਦ ਦੁਹਰਾਈ ਗਈ ਹੈ, ਕਥਨੀ ਕਹੇ ਕਹੇ ਸੇ ਮੂਏ, ਜਿਹੜੇ ਜਿਨ੍ਹਾਂ ਦੀ ਖਾਲੀ ਕਥਨੀ ਹੈ, ਕਰਨੀ ਨਹੀਂ, ਜਿਨ੍ਹਾਂ ਦੇ ਹਿਰਦੇ ਵਿੱਚ ਅੰਦਰ ਵਿਸ਼ਵਾਸ ਨਹੀਂ ਬਣਿਆ ਪ੍ਰਭੂ ਪ੍ਰਤੀ, ਉਸ ਹਸਤੀ ਉੱਤੇ ਵਿਸ਼ਵਾਸ ਨਹੀਂ ਬਣਿਆ, ਫਿਰ ਉਹਦਾ ਸਿਮਰਨ ਕਿਵੇਂ ਹੋਵੇਗਾ? ਫਿਰ ਉਹ ਸਿਮਰਨ ਨਾ ਹੋਣ ਦੇ ਕਾਰਨ, ਉਹਦਾ ਉਹ ਚਿੰਤਨ, ਉਹਦੇ ਗੁਣਾਂ ਦਾ ਚਿੰਤਨ ਨਾ ਹੋਣ ਦੇ ਕਾਰਨ ਕਥਨੀ ਕਹੇ ਕਹੇ ਸੇ ਮੂਏ, ਉਹ ਆਤਮ ਤੌਰ ਮਰੇ ਹੀ ਰਹਿੰਦੇ ਨੇ। ਉਹ ਜੀਵਨ ਜਿਉਂਦਾ ਜੀਵਨ ਉਹਨਾਂ ਦਾ ਜੀਵਤ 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 ਰਹੋ ਵਾਲਾ ਅਵਸਥਾ ਉਹਨਾਂ ਦੇ ਨਹੀਂ ਬਣਦੀ। ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ, ਹੈ ਤੇ ਪਰਮਾਤਮਾ ਸਾਰੇ ਪਾਸੇ ਤੂੰ ਹੀ ਤੂੰ ਹੈ, ਪਰ ਸੋ ਪ੍ਰਭ ਦੂਰ, ਉਹਨਾਂ ਵਾਸਤੇ ਉਹ ਪਰਮਾਤਮਾ ਬੜਾ ਦੂਰ ਹੈ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹੱਥ ਨਾ ਖਦੂਰ। ਜਿਹੜੇ ਮਿਹਰ ਵਾਲੇ ਨੇ ਉਹ ਤੇ ਹਾਜ਼ਰ ਹਜ਼ੂਰ ਮਹਿਸੂਸ ਕਰਕੇ ਗਾਉਂਦੇ ਨੇ, ਉਸ ਦਾ ਸਿਮਰਨ ਕਰਦੇ ਨੇ, ਪਰ ਕਈਆਂ ਨੂੰ ਜਾਪੈ ਦਿਸੈ ਦੂਰ, ਜਿਹਨਾਂ ਨੂੰ ਦੂਰ ਦਿਸਦਾ ਹੈ ਹੀ ਨਹੀਂ ਹੈ, ਕੁਝ ਹੈ ਹੀ ਨਹੀਂ ਹੈ ਜੀ, ਐਸੀ ਕੋਈ ਚੀਜ਼ ਹੀ ਨਹੀਂ ਹੈ। ਫਿਰ ਇਹੋ ਜਿਹੀ ਗੱਲਾਂ ਕਰਨ ਵਾਲੇ ਸੋ ਪ੍ਰਭ ਦੂਰ, ਉਹਨਾਂ ਵਾਸਤੇ ਬਹੁਤ ਦੂਰ ਹੈ। ਸਭ ਜਗ ਦੇਖਿਆ ਮਾਇਆ ਛਾਇਆ, ਪਰ ਗੁਰਮੁਖਾਂ ਨੇ ਦੇਖ ਲਿਆ ਕਿ ਸਾਰਾ ਜਗ ਜਿਹੜਾ ਉਹ ਮਾਇਆ ਦੀ ਜਿਹੜੇ ਅਸਰ ਹੈ, ਮਾਇਆ ਦਾ ਜਿਹੜਾ ਛਾਇਆ ਸਾਰੇ ਇਨਸਾਨ ਉੱਪਰ, ਮਾਇਆ ਦੇ ਪ੍ਰਭਾਵ ਥੱਲੇ ਦੱਬੇ ਹੋਏ ਨੇ, ਇਸ ਤੋਂ ਮੁਕਤ ਹੋ ਜਾਂਦੇ ਨੇ, ਉਹਨੂੰ ਸਮਝ ਆ ਜਾਂਦੀ ਹੈ। ਉਹ ਫਿਰ ਇਸ ਪਾਸੇ ਦੂਜੇ ਪਾਸੇ ਨਹੀਂ ਪੈਂਦੇ, ਨਾਸਤਕਾਂ ਵਾਲੀ ਜ਼ਿੰਦਗੀ, ਸਾਕਤਾਂ ਵਾਲੀ ਜ਼ਿੰਦਗੀ, ਐਸੀ ਖਾਲੀ ਕਥਨੀ ਬਦਨੀ ਵਾਲੀ ਜ਼ਿੰਦਗੀ ਉਹ ਨਹੀਂ ਗੁਜ਼ਾਰਦੇ। ਉਹ ਅੰਦਰੋਂ ਬਾਹਰੋਂ ਇੱਕ ਸਮਾਨ ਸੁ- ਉੱਚੇ ਸੁੱਚੇ ਜੀਵਨ ਦੇ ਧਾਰਨੀ ਬਣਦੇ ਨੇ। ਨਾਨਕ ਗੁਰਮਤਿ ਨਾਮ ਧਿਆਇਆ, ਹੇ ਨਾਨਕ ਐਸੇ ਬੰਦੇ ਗੁਰੂ ਦੀ ਮੱਤ ਦੇ ਰਾਹੀਂ ਨਾਮ ਧਿਆਉਂਦੇ ਨੇ, ਮਨ ਮਰਜ਼ੀ ਨਾਲ ਨਹੀਂ, ਗੁਰੂ ਦੀ ਮੱਤ ਅਨੁਸਾਰ ਜਿਵੇਂ ਗੁਰੂ ਕਹਿੰਦਾ ਉਸ ਤਰ੍ਹਾਂ ਪਰਮਾਤਮਾ ਸਿਮਰਨ ਕਰਦੇ ਨੇ। ਪਰਮਾਤਮਾ ਦੇ ਸਰੂਪ ਨੂੰ ਸਮਝ ਕੇ ਉਸ ਦਾ ਆਪਣਾ ਰਿਸ਼ਤਾ ਸਮਝ ਕੇ, ਸਾਡੀ ਉਸ ਦਾ ਕੀ ਰਿਸ਼ਤਾ ਹੈ, ਸਾਡਾ ਉਹਦਾ ਕੀ ਸੰਬੰਧ ਹੈ, ਉਹ ਗੱਲ ਵਿਚਲੀ ਗਿਆਨ ਦੀ ਗੱਲ, ਤਤ ਗਿਆਨ ਦੀ ਗੱਲ ਸਮਝ ਕੇ ਉਸ ਦਾ ਸਿਮਰਨ ਕਰਦੇ ਨੇ, ਸੁਰਤੀ ਉਹਦੇ ਵਿੱਚ ਟਿਕਾ ਕੇ। ਫਿਰ ਐਸੇ ਜੀਵ ਜਿਹੜੇ ਨੇ, ਉਹਨਾਂ ਦਾ ਜੀਵਨ ਵੀ ਉਹੋ ਜਿਹਾ ਗੈਰ ਗੰਭੀਰ, ਉੱਚਾ ਸੁੱਚਾ ਬਣ ਜਾਂਦਾ ਹੈ, ਸਹਿਜ ਵਾਲਾ ਬਣ ਜਾਂਦਾ ਹੈ। ਮਨ ਦੀ ਭਟਕਣਾ ਸਾਰੀ ਮੁੱਕ ਜਾਂਦੀ ਹੈ, ਮਨ ਵਿੱਚ ਸਹਿਜ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।